Gurbani Katha Chamatkar channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਜੇ ਸੱਠ ਦਿਨਾਂ ਦੇ ਅੰਦਰ ਅੰਮ੍ਰਿਤਪਾਲ ਸਿੰਘ ਨੇ ਸਹੁੰ ਨਾ ਚੁੱਕੀ, ਖਡੂਰ ਸਾਹਿਬ ਦੇ ਵਿੱਚ ਦੁਬਾਰਾ ਜਿਹੜੀ ਹੈ ਉਹ ਚੋਣ ਹੋਵੇਗੀ। ਅੰਮ੍ਰਿਤਪਾਲ ਸਿੰਘ ਦੇ ਲਈ ਇੱਕ ਵੱਡਾ ਚੈਲੰਜ ਹਲੇ ਵੀ ਮੂਹਰੇ ਖੜਾ ਹੈ। ਇਹਦਾ ਸੱਚ ਕੀ ਹੈ, ਮੈਂ ਤੁਹਾਡੇ ਨਾਲ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੇਕਰ ਤੁਸੀਂ ਇੱਕ ਇੰਟਰਵਿਊ ਸੁਣੀ ਹੋਏਗੀ ਜਿਹਦੇ ਵਿੱਚ ਵੱਡੇ ਪੱਧਰ ਤੇ ਕੁਝ ਗੱਲਾਂ ਸਾਹਮਣੇ ਨੇ। ਦੋ ਬੰਦੇ ਜੇਲ੍ਹ 'ਚ ਨੇ ਤੇ ਜਿਨ੍ਹਾਂ ਨੇ ਚੋਣ ਜਿੱਤੀ ਹੈ, ਵੱਡੇ ਫਰਕ ਦੇ ਨਾਲ ਚੋਣ ਜਿੱਤੀ ਹੈ ਜਿਨ੍ਹਾਂ ਨੇ, ਤੇ ਅਬਦੁਲ ਸ਼ੇਖ ਇੱਕ ਉਹ ਬੰਦਾ ਜੋ ਹਲੇ ਜੇਲ੍ਹ ਦੇ ਵਿੱਚ ਹੈ, ਲੋਕ ਸਭਾ ਦੀ ਉਹਨੇ ਚੋਣ ਜਿੱਤੀ ਹੈ, ਤੇ ਦੂਸਰੇ ਨੰਬਰ ਤੇ ਭਾਈ ਅੰਮ੍ਰਿਤਪਾਲ ਸਿੰਘ, ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਨੇ। ਇਹ ਬੰਦੇ ਜੇਲ੍ਹ ਦੇ ਵਿੱਚ ਨੇ ਦੋ, ਤੇ ਇਹਨਾਂ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਜੇਕਰ ਇਹਨਾਂ ਬੰਦਿਆਂ ਨੇ ਸੱਠ ਦਿਨਾਂ ਦੇ ਅੰਦਰ ਸਹੁੰ ਨਾ ਚੱਕੀ ਤਾਂ ਇਹਨਾਂ ਦੀ ਲੋਕ ਸਭਾ ਦੀ ਜਿਹੜੀ ਮੈਂਬਰੀ ਹੈ ਉਹ ਕੈਂਸਲ ਕਰ ਦਿੱਤੀ ਜਾਵੇਗੀ, ਇਹਨਾਂ ਸੀਟਾਂ ਨੂੰ ਖਾਲੀ ਘੋਸ਼ਿਤ ਕਰ ਦਿੱਤਾ ਜਾਏਗਾ ਤੇ ਫਿਰ ਇੱਥੇ ਦੁਬਾਰਾ ਚੋਣ ਹੋਵੇਗੀ। ਸਾਡੇ ਲੋਕਾਂ ਨੂੰ ਇੱਦਾਂ ਜਿਹੜਾ ਹੈ ਡਰਾਇਆ ਜਾ ਰਿਹਾ ਹੈ, ਭਰਮ ਪਾਇਆ ਜਾ ਰਿਹਾ ਹੈ। ਸਾਡੇ ਲੋਕ ਇਹਨਾਂ ਚੀਜ਼ਾਂ ਤੋਂ ਬੜਾ ਡਰ ਕੇ ਬੈਠੇ ਹੋਏ ਨੇ, ਕਿਉਂਕਿ ਲੋਕ ਸਭਾ ਸਪੀਕਰ ਦੇ ਦੁਆਰਾ ਇਹਨਾਂ ਨੂੰ ਨੋਟਿਸ ਭੇਜਿਆ ਜਾਏਗਾ ਜੇਲ੍ਹ ਸੁਪਰਡੈਂਟ ਨੂੰ ਕਿ ਇਹਨਾਂ ਨੂੰ ਸਹੁੰ ਚੁਕਾਉਣ ਦੇ ਲਈ ਲਿਆਂਦਾ ਜਾਵੇ। ਜੇਕਰ ਸਰਕਾਰਾਂ ਨੇ ਵਿੱਚ ਘਾਲਾ ਮਾਲਾ ਘਪਲਾ ਕਰ ਦਿੱਤਾ, ਇਹਨਾਂ ਤੱਕ ਨੋਟਿਸ ਪਹੁੰਚਿਆ ਹੀ ਨਾ, ਜੇਲ੍ਹ ਸੁਪਰਡੈਂਟ ਤੱਕ ਨੋਟਿਸ ਪਹੁੰਚਿਆ ਤੇ ਜੇਲ੍ਹ ਸੁਪਰਡੈਂਟ ਨੇ ਅੱਗੇ ਨਾ ਕੋਈ ਕਾਰਵਾਈ ਕੀਤੀ, ਜਾਂ ਫਿਰ ਲੋਕ ਸਭਾ ਦੇ ਸਪੀਕਰ ਨੇ ਹੀ ਇਹਨਾਂ ਨੂੰ ਜਿਹੜਾ ਹੈ ਉਹ ਨਾ ਭੇਜਿਆ ਪੱਤਰ, ਤਾਂ ਇਹਨਾਂ ਨੇ ਸਹੁੰ ਨਾ ਚੁੱਕੀ, ਤਾਂ ਸੱਠ ਦਿਨਾਂ ਦੇ ਅੰਦਰ ਅੰਦਰ ਇਹਨਾਂ ਸੀਟਾਂ ਨੂੰ ਖਾਲੀ ਘੋਸ਼ਿਤ ਕਰ ਦਿੱਤਾ ਜਾਏਗਾ। ਖਡੂਰ ਸਾਹਿਬ ਦੇ ਲੋਕ ਦੁਬਾਰਾ ਵੋਟ ਪਾਉਣਗੇ ਤੇ ਕਿਹਨੂੰ ਵੋਟ ਪਾਉਣਗੇ ਫਿਰ ਉਹ ਬਾਅਦ ਦੀਆਂ ਗੱਲਾਂ ਹੋਣਗੀਆਂ। ਤੇ ਹਾਲਾਂਕਿ ਦੋ ਬੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਇਹ ਗੱਲ ਜਿਹੜੀ ਹੈ ਘੋਸ਼ਿਤ ਕਰ ਦਿੱਤੀ ਹੈ ਕਿ ਚੌਵੀ ਜੂਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਰਹੇ ਨੇ। ਬੜੀ ਅੱਛੀ ਗੱਲ ਹੈ, ਬੜੀ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਕਿ ਉਹ ਜੇਲ੍ਹ ਤੋਂ ਬਾਹਰ ਆ ਰਹੇ ਨੇ। ਬਹੁਤ ਵਧੀਆ ਮੈਸੇਜ ਹੈ, ਸੁਨੇਹਾ, ਸਾਨੂੰ ਬਹੁਤ ਖੁਸ਼ੀ ਹੈ ਤੇ ਬਾਹਰ ਆਉਣ। ਤੇ ਹੁਣ ਸੂਬਾ ਸਰਕਾਰ ਨੂੰ ਵੀ ਐਨ ਐਸ ਏ ਖਤਮ ਕਰ ਦੇਣਾ ਚਾਹੀਦਾ ਹੈ, ਆਪਣੀ ਇੱਜ਼ਤ ਬਚਾਉਣੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਹੰਕਾਰ ਸੀ ਸੂਬਾ ਸਰਕਾਰ ਨੂੰ ਤੇ ਤਿੰਨ ਸੀਟਾਂ ਹੀ ਆਈਆਂ, ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਏਕਾ ਤੇ ਅਕਾਲੀ ਲਾਹ ਕੇ ਲੈ ਗਏ ਅਗਲੇ ਮੂਹਰੋਂ ਤੇ ਤੀਆ ਬਚਿਆ, ਉਹ ਇਹਨਾਂ ਦੇ ਹਿੱਸੇ ਆ ਗਿਆ ਤੇ ਬਾਕੀ ਤੇ ਤੇ ਗੱਲ ਹੀ ਛੱਡ ਦਿਓ।
ਤੇ ਹੰਕਾਰ ਟੁੱਟਿਆ। ਕਹਿੰਦੇ ਹੰਕਾਰ ਜਿਹੜਾ ਹੈ ਨਾ, ਉਹ ਬੰਦੇ ਨੂੰ ਮਾਰ ਦਿੰਦਾ ਹੈ। ਜਿਹੜਾ ਹੰਕਾਰ ਹੈ ਉਹ ਬੰਦੇ ਨੂੰ ਕਰਨਾ ਨਹੀਂ ਚਾਹੀਦਾ, ਤੇ ਇਹਨਾਂ ਨੂੰ ਉਹ ਹੰਕਾਰ ਨੇ ਮਾਰਿਆ ਹੈ। ਇਹਨਾਂ ਨੂੰ ਉਹ ਹੰਕਾਰ ਲੈ ਡੁੱਬਿਆ, ਉਹ ਹੰਕਾਰ ਨੇ ਖਤਮ ਕਰ ਦਿੱਤਾ ਹੈ। ਹੁਣ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਜੇ ਲੋਕਪ੍ਰਿਯਤਾ ਵਾਪਸ ਲੈਣੀ ਹੈ, ਔਰ ਉਹਨਾਂ ਨੂੰ ਸਹੁੰ ਚੁੱਕ ਕੇ ਸੰਸਦ ਦੇ ਵਿੱਚ ਜਾਣਾ ਚਾਹੀਦਾ। ਜਿਹੜੇ ਮੁੱਦੇ ਨੇ ਖਡੂਰ ਸਾਹਿਬ ਦੇ ਲੋਕਾਂ ਦੇ, ਉਹਨਾਂ ਨੌ ਵਿਧਾਨ ਸਭਾ ਹਲਕਿਆਂ ਦੇ, ਉਹ ਸੰਸਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਚੁੱਕਣਗੇ ਤੇ ਇਹ ਵੀ ਗੱਲ ਹੋਏਗੀ ਵੀ ਹਾਂ ਭਾਈ, ਸੂਬਾ ਸਰਕਾਰ ਨੇ ਐਨ ਐਸ ਏ ਹਟਾ ਦਿੱਤਾ ਤੇ ਬਹੁਤ ਚੰਗੀ ਗੱਲ ਹੈ। ਠੀਕ ਹੈ, ਕੁਝ ਵੀ ਕਰਿਆ ਇਹਨਾਂ ਨੇ, ਪਹਿਲਾਂ ਐਨ ਐਸ ਏ ਲਾਇਆ ਤੇ ਚਲੋ ਬਾਅਦ ਚ ਹਟਾਤਾ, ਕੁਝ ਵੀ ਹੋਇਆ। ਇਹਨਾਂ ਲੋਕਾਂ ਨੇ ਦਬਾਅ ਬਣਾਓ ਇਹਨਾਂ ਲੋਕਾਂ ਤੇ ਤਾਂ ਜੋ ਐਨ ਐਸ ਏ ਹਟਾ ਦੇਣ। ਜੇ ਸੱਠ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੱਕ ਲੈਂਦੇ ਨੇ ਤਾਂ ਸੀਟ ਬਚੀ ਰਹੇਗੀ, ਜੇ ਨਹੀਂ ਤਾਂ ਇਹ ਲੋਕ ਘਾਲਾ ਮਾਲਾ ਕਰਕੇ ਵੈਸੇ ਸੌ ਪਰਸੈਂਟ ਸੀਟ ਖਾਲੀ ਘੋਸ਼ਿਤ ਕਰਵਾਉਣ ਦੇ ਲਈ ਇਹਨਾਂ ਲੋਕਾਂ ਦਾ ਜ਼ੋਰ ਲੱਗਿਆ ਹੋਇਆ। ਇਹ ਗੱਲ ਯਾਦ ਰੱਖਿਓ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।